ਆਗਿਆ ਲੈ ਕੇ ਸ਼ੁਰੂ ਕਰਨ ਲੱਗੇ ਹਾਂ। ਕਈ ਸਾਲਾਂ ਤੋਂ ਅਸੀਂ ਇਹ ਜਿਹੜੀ ਐਂਟੀ ਕ੍ਰਾਈਮ, ਐਂਟੀ ਕਰਪਸ਼ਨ ਚਲਾ ਰਹੇ ਹਾਂ, ਬਹੁਤ ਵਧੀਆ ਢੰਗ ਦੇ ਨਾਲ ਚੱਲ ਰਹੀ ਹੈ। ਉਹਦੇ ਵਿੱਚ ਅਸੀਂ ਬਹੁਤ ਸਾਰੇ ਗਰੀਬ, ਤੇ ਨਹੀਂ ਕਹਿ ਸਕਦੇ, ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਤੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਦੇ ਰਹੇ ਹਾਂ।
ਪਿੱਛੇ ਹੋ ਜਾਓ ਨਾ, ਪਤਾ ਲੱਗੇ, ਪਿੱਛੇ ਹੋ।
ਔਰ ਇੱਕ ਸਾਡੀ ਜਿਹੜੀ ਸੰਸਥਾ ਨੇ ਇੱਕ ਨਵਾਂ ਸ਼ੁਰੂ ਕੀਤਾ ਸੀ ਪ੍ਰੋਗਰਾਮ ਕਿ ਜੇ ਕੋਈ ਕਿਸੇ ਦੀ ਅਚਾਨਕ ਮੌਤ ਹੋ ਜਾਂਦੀ ਹੈ ਤਾਂ ਉਸ ਨੂੰ ਜੇ ਕੋਈ ਲੱਕੜਾਂ ਵਾਲਾ ਜਾਂ ਕੋਈ ਉਹਦੇ ਸੰਸਕਾਰ ਦਾ ਨਹੀਂ ਪ੍ਰਬੰਧ ਹੁੰਦਾ ਤੇ ਉਹ ਸਾਡੀ ਜਿਹੜੀ ਸੰਸਥਾ ਉਹ ਕਰਦੀ ਹੈ।
ਹਾਂਜੀ, ਕਿੱਦਾਂ?
ਤੇ ਅਸੀਂ ਤੁਹਾਨੂੰ ਇੱਕ ਬੜੇ ਫਖਰ ਨਾਲ ਦੱਸ ਰਹੇ ਹਾਂ ਕਿ ਅਸੀਂ ਬਹੁਤ ਜਦੋਜਹਿਦ ਦੇ ਨਾਲ, ਮੈਂ ਨਹੀਂ ਜਾਂ ਸਾਡੇ ਪ੍ਰਧਾਨ ਜੀ, ਅਸੀਂ ਸਾਰੇ ਤੁਹਾਡੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜੀ ਆਪਣੀ ਐਂਟੀ ਕ੍ਰਾਈਮ, ਐਂਟੀ ਕਰਪਸ਼ਨ ਹੈ, ਅਸੀਂ ਇਹਨੂੰ ਰਾਸ਼ਟਰੀ ਆਲ ਇੰਡੀਆ ਦੇ ਵਿੱਚ ਰਜਿਸਟਰ ਕਰਾਉਣ 'ਚ ਸਫਲ ਹੋਏ ਹਾਂ, ਜਿਹਦਾ ਕਿ ਸਾਡਾ ਪੈਨ ਕਾਰਡ ਉਹ ਵੀ ਐਂਟੀ ਕ੍ਰਾਈਮ, ਆਧਾਰ ਕਾਰਡ ਉਹ ਵੀ ਐਂਟੀ ਕ੍ਰਾਈਮ ਦਾ ਬਣਿਆ ਹੈ। ਤੇ ਪਹਿਲਾਂ ਤਾਂ ਆਪਾਂ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੀਏ ਕਿ ਜਿਹੜੇ ਆਪਾਂ ਦਿੱਲੀ ਦੇ ਵਿੱਚ ਅਸੀਂ ਛਾ ਗਏ ਹਾਂ। ਇਹ NITI ਆਯੋਗ, ਨੀਤੀ ਆਯੋਗ ਹੁੰਦਾ ਹੈ, ਉਹ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਣਾਈ ਹੈ, ਉਹਦੇ ਵਿੱਚ ਗਡਕਰੀ ਸਾਹਿਬ ਤੇ ਰਾਜਨਾਥ ਜੀ, ਸੀਤਾਰਮਨ ਜੀ ਔਰ ਤੋਮਰ ਸਾਹਿਬ, ਪਿਯੂਸ਼ ਗੋਇਲ ਜੀ, ਹੋਰ ਜਿਹੜੇ ਮਿਨਿਸਟਰ ਉਹਦੇ ਵਿੱਚ ਐਡ ਨੇ। ਉਹਦਾ ਦਫ਼ਤਰ ਦਿੱਲੀ ਦੇ ਵਿੱਚ ਸਥਿਤ ਹੈਗਾ। ਬਾਕੀ ਅਸੀਂ ਇਹਦੇ ਬਾਅਦ ਇੱਕ ਆਪਾਂ ਸਰਕਟ ਹਾਊਸ 'ਚ ਮੀਟਿੰਗ ਕਰਨ ਲਈ ਜਾ ਰਹੇ ਹਾਂ, ਜਿਹਦੇ ਸਬੰਧ 'ਚ ਆਪਾਂ ਇੱਥੇ ਬੁਲਾਇਆ ਹੈ। ਉਹਦੇ ਵਿੱਚ ਆਪਾਂ ਸੂਬਾ ਪ੍ਰਧਾਨ ਚੁਣਨਾ ਹੈ। ਚੁਣਨਾ ਕਿ ਆਪਾਂ ਚੁਣ ਹੀ ਲਿਆ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਪੰਜਾਬ ਦਾ ਜਿਹੜਾ ਪ੍ਰਧਾਨ ਹੈ ਸੁਰਿੰਦਰ ਸਿੰਘ ਕੈਰੋਂ, ਉਹੀ ਸੂਬਾ ਪ੍ਰਧਾਨ ਬਣੇ। ਉਹ ਅਸੀਂ ਅਭੀ ਅਜੇ ਅਸੀਂ ਵਿਚਾਰ ਕਰਨਾ ਹੈ, ਸਾਡੀ ਜਿਹੜੀ ਕੋਰ ਕਮੇਟੀ ਹੈ ਬੈਠਣੀ, ਆਪਾਂ ਕਰਨੀ ਹੈ ਵਿਚਾਰ ਉਹਦੇ ਨਾਲ। ਉਹਦੇ ਵਿੱਚ ਆਪਾਂ ਜਿਹੜੇ ਰਾਸ਼ਟਰੀ ਜਿਹੜੇ ਅਹੁਦੇਦਾਰ ਆ, ਉਹਨਾਂ ਦਾ ਵੀ ਚੋਣ ਕਰਨਾ ਹੈ ਪ੍ਰਧਾਨ ਜੀ ਨੇ। ਤੋ ਉਹਦੇ ਵਿੱਚ ਆਪਾਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੇ ਕੋਈ ਬੰਦਾ ਕੋਈ ਡਿਊਟੀ ਲੈਣਾ ਚਾਹੁੰਦਾ ਹੈ, ਜਿਹੜੀ ਕਹਿੰਦੇ ਸੁਤੰਤਰ ਡਿਊਟੀ, ਕਿਸੇ ਦੇ ਅੰਡਰ ਨਾ ਹੋਵੇ, ਉਹ ਜਿਹੜੀ ਡਿਊਟੀ ਹੈ ਜੇ ਉਹ ਕਰ ਸਕਦਾ ਹੈ ਤੇ ਬਿਲਕੁਲ ਸਾਨੂੰ ਦੱਸੇ। ਬਈ ਇਹ ਨਹੀਂ ਵੀ ਅਸੀਂ ਥੋਪਣੀ ਨਹੀਂ ਉੱਤੇ ਡਿਊਟੀ, ਜੇ ਉਹ ਕਰ ਸਕਦਾ ਸਾਨੂੰ ਹੱਥ ਖੜਾ ਕਰੇ ਕਿ ਮੈਂ ਡਿਊਟੀ ਪਿਆਰ ਨਾਲ ਨਿਭਾਵਾਂਗਾ। ਉਹ ਆਪਾਂ ਬਾਅਦ ਚ ਸਲਾਹ ਲਵਾਂਗੇ। ਤੋ ਮੈਂ ਹੁਣ ਬਹੁਤਾ ਨਾ ਕਹਿੰਦਾ ਹੋਇਆ ਜੋਗਿੰਦਰਪਾਲ ਸ਼ਰਮਾ ਜੀ ਨੂੰ ਬੇਨਤੀ ਕਰਾਂਗਾ, ਜਿਹੜੇ ਸਾਡੇ ਸੀਨੀਅਰ ਵਾਈਸ ਪ੍ਰਧਾਨ ਨੇ, ਕਿ ਉਹ ਆਪਣੇ ਵਿਚਾਰ ਤੇ ਆਪਣਾ ਜਿਹੜਾ ਦਿਸ਼ਾ ਨਿਰਦੇਸ਼ ਤੁਹਾਡੇ ਨਾਲ ਸਾਂਝੇ ਕਰਨ। ਜੋਗਿੰਦਰਪਾਲ ਸ਼ਰਮਾ ਜੀ, ਸੀਨੀਅਰ ਵਾਈਸ ਪ੍ਰਧਾਨ।
ਉਹ ਕਿੱਥੇ ਕਾਗਜ਼ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਅੱਜ ਬਹੁਤ ਹੀ ਵਡਭਾਗਾ ਦਿਨ ਆ, ਗੁਰੂ ਰਾਮਦਾਸ ਦੀ ਮਿਹਰ ਦੇ ਨਾਲ ਜਿਹੜੀ ਸਰਦਾਰ ਸੁਰਿੰਦਰ ਸਿੰਘ ਕੈਰੋਂ ਜੀ ਨੇ ਐਂਟੀ ਕ੍ਰਾਈਮ, ਐਂਟੀ ਕਰਪਸ਼ਨ ਬਣਾਈ ਸੀ, ਇਹਨਾਂ ਦੀ ਮਿਹਨਤ ਸਦਕਾ ਔਰ ਨਾਲ ਸਾਡੇ ਵੀ ਹੌਸਲੇ ਦੇ ਨਾਲ ਇਹਨਾਂ ਨੇ ਦਿੱਲੀ ਵਿੱਚ ਜਾ ਕੇ ਬਹੁਤ ਮਿਹਨਤ ਸਦਕਾ ਇੱਕ ਨੀਤੀ ਆਯੋਗ ਮੋਦੀ ਸਾਹਿਬ ਨੇ ਬਣਾਇਆ ਸੀ। ਉਹਦੇ ਵਿੱਚ ਇਹਨਾਂ ਨੇ ਆਪਣਾ ਪਾਰਟੀ ਦਾ ਨਾਂ ਉੱਥੇ ਦਾਖਲ ਕਰਾਤਾ ਵਾ। ਰਾਜਨਾਥ ਸਿੰਘ, ਜਿੰਨੇ ਵੀ ਉੱਥੇ ਮਿਨਿਸਟਰ ਆ, ਉਹ ਸਾਰੇ ਹੀ ਉਹਦੇ ਵਿੱਚ ਇਨਵੋਲਵ ਆ। ਤੇ ਬੜੀ ਖੁਸ਼ੀ ਦਾ ਦਿਨ ਆ, ਅਸੀਂ ਦਿਨ ਰਾਤ ਇੱਕ ਕਰਾਂਗੇ ਔਰ ਤਾਂਹੀਓ ਇਹ ਸੰਭਵ ਹੋ ਸਕਿਆ ਕਿ ਇਹ ਜਿਹੜੀ ਸਾਡੀ ਪਾਰਟੀ ਬਣੀ ਆ, ਕੋਈ ਕਿਸੇ ਨੇ ਕਿਸੇ ਕੋਲੋਂ ਪੈਸਾ ਨਹੀਂ ਖਾਣਾ। ਅਸੀਂ ਹਰ ਇੱਕ ਦੇ ਦੁੱਖ ਸੁੱਖ ਦੇ ਸਾਥੀ ਆ। ਕੋਈ ਦਵਾਈ ਤੋਂ ਵਾਂਝਾ ਨਾ ਰਵੇ, ਕੋਈ ਅੰਨ ਤੋਂ ਭੁੱਖਾ ਨਾ ਰਵੇ, ਕੋਈ ਕੱਪੜਿਆਂ ਤੋਂ ਤੰਗ ਨਾ ਰਵੇ, ਸਕੂਲ ਦੇ ਬੱਚੇ ਪੈਨਸਲ ਕਿਤਾਬਾਂ ਤੋਂ ਦੁਖੀ ਨਾ ਹੋਣ। ਇਹ ਸਾਡੇ ਮੁੱਖ ਲੋਕਾਂ ਦੀ ਸੇਵਾ ਕਰਨ ਦੇ ਕੰਮ ਨੇ। ਤੇ ਮੈਂ ਸਰਦਾਰ ਸੁਰਿੰਦਰ ਸਿੰਘ ਨੂੰ ਇਹ ਵਿਸ਼ਵਾਸ ਦਿਲਾਉਣਾ ਕਿ ਮੈਂ ਜੋਗਿੰਦਰਪਾਲ ਸ਼ਰਮਾ, ਆਮ ਆਦਮੀ ਪਾਰਟੀ ਜਲੰਧਰ ਨਾਰਥ ਤੋਂ, ਜਿੱਥੇ ਤੁਸੀਂ ਕਹੋਗੇ, ਜਿੱਥੇ ਤੁਹਾਡਾ ਪਸੀਨਾ ਡੁੱਲ੍ਹੇਗਾ, ਅਸੀਂ ਖੂਨ ਵਹਾ ਦਿਆਂਗੇ ਔਰ ਪੰਜਾਬ ਦੇ ਵਿੱਚ ਇੱਕ ਨਾਮ ਬਣਾਵਾਂਗੇ ਐਂਟੀ ਕਰਪਸ਼ਨ ਪਾਰਟੀ ਦਾ ਔਰ ਦਿਨ ਰਾਤ ਮਿਹਨਤ ਕਰਾਂਗੇ। ਜਿਹਨੂੰ ਵੀ ਕਿਤੇ ਸਾਡੀ ਲੋੜ ਪਵੇ, ਕਿਸੇ ਵੀਰ ਭੈਣ ਭਰਾ ਨੂੰ, ਉਹ ਸਰਦਾਰ ਸੁਰਿੰਦਰ ਸਿੰਘ ਕੈਰੋਂ ਦੇ ਨੰਬਰ ਤੇ ਫੋਨ ਕਰਕੇ, ਜਿੰਨੇ ਜੋਗੇ ਵੀ ਹੈਗੇ ਆ, ਗੁਰੂ ਰਾਮਦਾਸ ਦੀ ਮਿਹਰ ਨਾਲ, ਮਾਂ ਚਿੰਤਪੁਰਨੀ ਦੀ ਮਿਹਰ ਨਾਲ, ਸ਼੍ਰੀ ਰਾਮ ਦੀ ਮਿਹਰ ਨਾਲ, ਅਸੀਂ ਹਰ ਇੱਕ ਦੇ ਦੁੱਖ ਸੁੱਖ ਦੇ ਸਾਥੀ ਆ। ਸੋ ਮੈਂ ਇਹ ਬੇਨਤੀ ਕਰਦਾ ਵਾਂ ਕਿ ਇਹ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ ਜਿਹੜੇ ਅਸੀਂ ਕਰ ਰਹੇ ਹਾਂ, ਔਰ ਹੋ ਸਕਦਾ ਕਿ ਪ੍ਰਮਾਤਮਾ ਸਾਡੇ ਸਿਰ ਤੇ ਹੱਥ ਰੱਖੇ, ਅਸੀਂ ਅੱਗੇ ਤੋਂ ਹੋਰ ਜ਼ਿਆਦਾ ਕਰੀਏ। ਜੈ ਹਿੰਦ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੋਗਿੰਦਰਪਾਲ ਸ਼ਰਮਾ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਤੁਹਾਡੇ ਸਾਹਮਣੇ ਰੱਖੇ। ਮੈਂ ਬੇਨਤੀ ਕਰਾਂਗਾ ਰਾਜਕੁਮਾਰ ਅਰੋੜਾ ਜੀ, ਜਿਹੜੇ ਅਰੋੜਾ ਮਹਾਸਭਾ ਸੀਨੀਅਰ ਵਾਈਸ ਪ੍ਰਧਾਨ ਵੀ ਨੇ, ਉਹ ਸਾਡੇ ਨਾਲ ਜੁੜੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਕੁਝ ਵਿਚਾਰ ਜ਼ਰੂਰ ਭੇਟ ਕਰਨ। ਰਾਜਕੁਮਾਰ ਅਰੋੜਾ ਜੀ।
ਸਭ ਨੂੰ ਜੈ ਸ਼੍ਰੀ ਰਾਮ ਜੀ। ਮੈਂ ਰਾਜਕੁਮਾਰ ਅਰੋੜਾ, ਵਾਈਸ ਪ੍ਰਧਾਨ ਅਰੋੜਾ ਮਹਾਸਭਾ ਜਲੰਧਰ। ਅਸੀਂ ਇੱਦਾਂ ਜੀ, ਸੁਰਿੰਦਰ ਸਿੰਘ ਭਾਜੀ ਨਾਲ ਅਸੀਂ ਸ਼ੁਰੂ ਤੋਂ ਪਿਆਰ ਆ ਸਾਡਾ, ਉਹਨਾਂ ਨਾਲ ਜੁੜੇ ਹੋਏ ਆ। ਇਹ ਜੋ ਵੀ ਕੰਮ ਕਰ ਰਹੇ ਨੇ, ਬਹੁਤ ਲੋਕਾਂ ਦਾ ਭਲਾਈ ਵਾਸਤੇ ਕਰਦੇ ਪਏ ਨੇ। ਅਸੀਂ ਹਰ ਗੱਲ 'ਚ ਇਹਨਾਂ ਨਾਲ ਸਹਿਮਤ ਹਾਂ। ਹੁਣ ਜਿਹੜਾ ਇਹਨਾਂ ਨੇ ਆਹ ਨਾਮ ਬਣਵਾਇਆ ਉੱਥੋਂ ਨੀਤੀ ਆਯੋਗ ਦਾ, ਮੋਦੀ ਜੀ ਦੇ ਅੰਡਰ ਹੈ ਉਹ, ਤੇ ਉਹ ਤੇ ਬਹੁਤ ਹੀ ਵਧੀਆ ਗੱਲ ਹੋ ਗਈ ਜਾਂਦੀ ਹੈ ਇਹ ਵਾਲੀ। ਤੇ ਅਸੀਂ ਹਰ ਗੱਲ 'ਚ ਇਹਨਾਂ ਦਾ ਨਾਲ ਸਾਥ ਦੇਵਾਂਗੇ, ਹਰ ਜਗ੍ਹਾ ਤੇ। ਜੈ ਹਿੰਦ ਜੀ।
ਹਾਂਜੀ, ਡਾਕਟਰ ਪ੍ਰਵੀਨ ਜੀ।
ਉਹ ਵਿਚਾਰ ਸਾਡੇ ਡਾਕਟਰ ਆਪਣੇ ਬਲਵੀਰ ਜੀ ਸਾਡੇ ਹੁਸ਼ਿਆਰਪੁਰ ਤੋਂ ਆਏ। ਨਹੀਂ, ਨਹੀਂ, 2 ਮਿੰਟ ਵਾਸਤੇ। ਆਪਣਾ ਨਾਮ ਹੀ ਬੋਲ ਦਿਓ।
ਸਤਪਾਲ ਕੌਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਖੜ੍ਹੇ ਹੋ ਕੇ ਜ਼ਰੂਰ 2 ਮਿੰਟ ਲਈ ਚਾਹੇ ਵਧਾਈ ਦੇਣ ਸਾਰਿਆਂ ਨੂੰ ਜਾਂ ਕੈਰੋਂ ਸਾਹਿਬ ਨੂੰ, ਜਾਂ ਦੱਸਣ ਵੀ ਮੈਂ ਇਸ ਤਰ੍ਹਾਂ ਜਿਹੜੀ ਮੇਰੀ ਡਿਊਟੀ ਲਾਈ ਏ, ਮੈਂ ਤਹਿ ਦਿਲੋਂ ਨਿਭਾਵਾਂਗੀ। ਸਤਪਾਲ ਕੌਰ ਜਿਹੜੀ ਸਾਡੇ ਇੱਧਰ ਆਓ।
ਇੱਧਰ ਆ ਜਾਓ, ਇੱਧਰ ਆ ਜਾਓ, ਉੱਧਰ ਲਾਈਵ।
ਸਾਡੇ ਮਾਨਨੀਯ ਸਰਦਾਰ ਕੈਰੋਂ ਸਿੰਘ, ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਆ ਐਂਟੀ ਕ੍ਰਾਈਮ ਦਾ। ਸ਼ੁਰੂ ਤੋਂ ਜੋ ਵੀ ਕੀਤਾ, ਇੰਨੇ ਲੋਕਾਂ ਦੀ ਹੈਲਪ ਕਰਦੇ ਆ ਜਾਂ ਕੁਛ ਵੀ ਆ, ਔਰ ਦਿੱਲੀ ਤੋਂ ਵੀ ਇਹਨਾਂ ਨੇ ਬਹੁਤ ਵਧੀਆ ਜੋ ਵੀ ਕੰਮ ਕਰਕੇ ਆਏ ਆ, ਗਾਂਹ ਸਾਡੇ ਐਂਟੀ ਕ੍ਰਾਈਮ ਨੂੰ ਗਾਂਹ ਵਧਾਇਆ ਇਹਨਾਂ ਨੇ, ਤੇ ਇਹਦੇ ਵਿੱਚ ਬਹੁਤ ਲੋਕਾਂ ਦਾ ਭਲਾ ਵੀ ਹੋਊਗਾ ਔਰ ਸਾਰਿਆਂ ਲਈ ਬਹੁਤ ਵਧੀਆ ਕਰ ਰਹੇ। ਇਸ ਲਈ ਅਸੀਂ ਇਹਨਾਂ ਨੂੰ ਬਹੁਤ ਦਿਲੋਂ ਵਧਾਈ ਦਿੰਦੇ ਇਹਨਾਂ ਨੂੰ। ਇਹ ਸਾਡਾ ਜੋ ਵੀ ਹੈਗਾ ਅੱਗੇ ਹੋਰ ਅੱਗੇ ਵਧੇ ਔਰ ਹੋਰ ਗਾਂਹ ਅੱਗੇ ਲੋਕਾਂ ਦੀ ਮਦਦ ਕਰਨ ਇਹ। ਅਸੀਂ ਬਹੁਤ ਸ਼ੁਕਰਗੁਜ਼ਾਰ ਇਹਨਾਂ ਦਾ। Thank you.
Very good.
Sahil.
ਦੇਖੋ ਜੀ, ਇਸ ਤਰ੍ਹਾਂ ਆਪਾਂ ਬੋਲਾਂਗੇ ਥੋੜ੍ਹਾ ਥੋੜ੍ਹਾ, ਕਿਉਂਕਿ ਇਹ ਹੈਗਾ ਇੱਕ ਪਲੇਟਫਾਰਮ, ਇਹਦੇ 'ਚ ਆਪਾਂ ਬੋਲਾਂਗੇ, ਸਾਨੂੰ ਹੌਸਲਾ ਹੈਗਾ।
ਆ ਕਰਿਓ ਪਿੰਜਰੇ ਜਿਹੇ ਨੂੰ।
ਹਾਂਜੀ।
ਪ੍ਰਵੀਨ ਡਾਕਟਰ ਜੀ।
ਡਾਕਟਰ ਪ੍ਰਵੀਨ ਜੀ, ਜਿਹੜੇ ਸਾਡੇ ਕੈਂਟ ਦੇ ਇੰਚਾਰਜ ਨੇ,
ਤੋਂ ਬਾਅਦ ਸਾਹਿਲ।
ਐਂ ਕਰੀ ਜਾਂਦਾ।
ਤੋਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ।
ਮੈਂ ਭਾਜੀ ਸੁਰਿੰਦਰ ਸਿੰਘ ਕੈਰੋਂ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਕਿ ਇਹਨਾਂ ਨੇ ਜਿਹੜੀ ਅੱਜ ਤੋਂ 3-4 ਸਾਲ ਹੋ ਗਏ ਇਸ ਪਾਰਟੀ ਨੂੰ ਬਣਾਏ ਹੋਏ, ਐਂਟੀ ਕ੍ਰਾਈਮ ਐਂਟੀ ਕਰਪਸ਼ਨ ਦੇ ਵਿੱਚ ਮਿਹਨਤ ਕੀਤੀ ਹੋਈ, ਜੋ ਕਿ ਅੱਜ ਉਹਨਾਂ ਦੀ ਸਫਲ ਹੋਈ ਹੈ ਔਰ ਦਿੱਲੀ ਉਹਨਾਂ ਨੂੰ ਬੜਾ ਵਧੀਆ ਇੱਕ ਟੀਚਾ ਮਿਲਿਆ ਹੈ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੇ ਸਭ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ, ਇਹਨਾਂ ਦੀ ਹਰ ਇੱਛਾ ਪੂਰੀਆਂ ਕਰਨ। ਜਿੱਦਾਂ ਆਪਾਂ ਕੋਈ ਵੀ ਕੰਮ ਕਰ ਰਹੇ ਹਾਂ, ਸਾਡੇ ਕੰਮ ਦੇ ਵਿੱਚ ਸਹਿਯੋਗ ਦਿਓ ਸਾਰੇ ਹੀ।
ਸਾਹਿਲ।
ਹਾਂ ਸਾਹਿਲ, ਹੁਣ ਡਾਕਟਰ ਰਾਜ ਕੁਮਾਰ ਜਿਹੜੇ ਆਪਾਂ ਦਿਹਾਤੀ ਦੇ ਪ੍ਰਧਾਨ ਬਣਾਉਣ ਲੱਗੇ ਆ, ਇਹਨਾਂ ਨੂੰ ਅਨਾਉਂਸ ਕਰ ਦੇਣਾ, ਉਹ ਆਪਣੇ ਵਿਚਾਰ ਦੱਸਣ ਕਿ ਉਹ ਕਿੰਨੀ ਜਲਦੀ ਸਾਨੂੰ ਟੀਮ ਤਿਆਰ ਕਰਕੇ ਦੇਣਗੇ, ਉਹ ਕਿਸ ਤਰ੍ਹਾਂ ਦੀ ਟੀਮ।
ਉਹ ਸਾਹਿਲ ਨੂੰ ਪਹਿਲਾਂ ਬੁਲਾ ਲਓ।
ਡਾਕਟਰ ਰਾਜ ਕੁਮਾਰ ਜੀ।
ਇਹ ਦਿਹਾਤੀ ਤੋਂ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਐਂਟੀ ਕ੍ਰਾਈਮ ਐਂਟੀ ਕਰਪਸ਼ਨ ਦੇ ਸਾਰੇ ਹੀ ਜਿੰਨੇ ਵੀ ਮੇਰੇ ਵੱਡੇ ਵੀਰ ਸੂਝਵਾਨ ਬੈਂਚ ਤੇ ਬਿਰਾਜਮਾਨ, ਉਹਨਾਂ ਸਾਰਿਆਂ ਨੂੰ ਜੈ ਜੈ ਹਿੰਦ ਜੀ। ਤੋ ਵਧਾਈ ਦੇ ਪਾਤਰ ਹਨ ਸਾਡੇ ਪ੍ਰਧਾਨ ਸਾਹਿਬ ਸੁਰਿੰਦਰ ਸਿੰਘ ਕੈਰੋਂ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਪੰਜਾਬ ਤੋਂ ਅਸੀਂ ਦਿੱਲੀ ਵੱਲ ਚਲ ਗਏ ਹਾਂ ਤੇ ਪੂਰਾ ਹੁਣ ਭਾਰਤ ਦੇ ਵਿੱਚ ਜਿਹੜਾ ਐਂਟੀ ਕ੍ਰਾਈਮ ਐਂਟੀ ਕਰਪਸ਼ਨ ਦਾ ਜਿਹੜਾ ਝੰਡਾ ਉਹ ਲਹਿਰਾਏਗਾ। ਤੋ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇੰਨੀ ਥੋੜ੍ਹੇ ਸਮੇਂ ਦੇ ਵਿੱਚ ਹੀ ਇੰਨੀ ਜ਼ਿਆਦਾ ਜਿਹੜੀ ਹੈ ਤਰੱਕੀ ਕੀਤੀ ਹੈ। ਤੋ ਜੈ ਹਿੰਦ।
ਸਾਹਿਲ ਅਰੋੜਾ ਜੀ ਜਿਹੜੇ ਸੇਠੀ ਜੀ, ਅਰੋੜੇ ਹੁੰਦੇ ਨੇ ਸੇਠੀ, ਸੇਠੀ ਜੀ ਜਿਹੜੇ ਕਿ ਆਪਾਂ ਸੈਂਟਰ ਦੇ ਜਿਹੜੇ ਕਿ ਸ਼ਹਿਰੀ ਦੇ ਪ੍ਰਧਾਨ ਆਪਾਂ ਬਣਾਉਣ ਜਾਣਾ ਇਹਨਾਂ ਨੂੰ।
ਸਾਹਿਲ ਸੇਠੀ। ਪੂਰਾ ਪੂਰਾ ਸਹਿਯੋਗ ਦੇਣਗੇ।
ਹਾਂਜੀ, ਸਾਹਿਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਜੀ ਨੂੰ ਵਧਾਈ ਦੇਣਾ, ਜਿਨ੍ਹਾਂ ਦੀ ਮਿਹਨਤ ਸਦਕਾ ਔਰ ਸਾਰੇ ਸਾਥੀਆਂ ਦੀ ਮਿਹਨਤ ਸਦਕਾ ਅੱਜ ਜਿਹੜਾ ਭਾਰਤ ਦੇ ਵਿੱਚ ਜਿਹੜਾ ਐਂਟੀ ਕ੍ਰਾਈਮ ਐਂਟੀ ਕਰਪਸ਼ਨ ਦਾ ਡੰਕਾ ਵੱਜ ਰਿਹਾ ਔਰ ਜਿਹੜੀ ਕਿ ਸੈਂਟਰਲ ਗਵਰਨਮੈਂਟ ਨੇ ਵੀ ਐਂਟੀ ਕ੍ਰਾਈਮ ਐਂਟੀ ਕਰਪਸ਼ਨ ਨੂੰ ਮਨਜ਼ੂਰੀ ਦੇ ਕੇ ਜਿਹੜਾ ਭਾਰਤ ਦੇ ਵਿੱਚ ਸਰਟੀਫਿਕੇਟ ਜਿਹੜਾ ਇਸ ਸਭਾ ਨੂੰ ਦਿੱਤਾ ਹੈ, ਸਾਰੀ ਸਭਾ ਇਸ ਚੀਜ਼ ਦੀ ਵਧਾਈ ਦੇ ਪਾਤਰ ਹੈ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਨਾ ਕਿ ਜਿੱਥੇ ਵੀ ਸਾਡੇ ਸਾਥੀਆਂ ਦੀ, ਯੁਵਾ ਸਾਥੀਆਂ ਦੀ, ਕਿਉਂਕਿ ਸਾਡਾ ਜਿਹੜਾ ਦੇਸ਼ ਜਾਂ ਪੰਜਾਬ ਆਉਣ ਵਾਲਾ ਜਿਹੜਾ ਭਵਿੱਖ ਸਾਡੇ ਯੁਵਾ ਸਾਥੀ ਹੈ, ਔਰ ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਨਾ ਕਿ ਜਿੱਥੇ ਵੀ ਇਸ ਸੰਸਥਾ ਨੂੰ ਸਾਡੇ ਲਈ ਲੋੜ ਹੋਏਗੀ, ਅਸੀਂ ਇਹਨਾਂ ਦੇ ਨਾਲ ਵੱਧ ਚੜ੍ਹ ਕੇ ਸਹਿਯੋਗ ਕਰਾਂਗੇ ਔਰ ਇਹਨਾਂ ਦਾ ਸਾਥ ਦੇਵਾਂਗੇ। ਮੈਂ ਸਾਰੀ ਟੀਮ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਜੈ ਹਿੰਦ, ਜੈ ਭਾਰਤ।
ਹੋਰ ਜੇ ਕੋਈ ਵਿਚਾਰ, ਮੰਗਤ ਜੀ, ਤੁਸੀਂ ਕੋਈ ਵਿਚਾਰ ਦੇਣਾ ਚਾਹੁੰਦੇ ਹੋ?
ਹਾਂਜੀ। ਮਹਿੰਦਰਪਾਲ ਜੀ।
ਹਾਂਜੀ, ਮਹਿੰਦਰਪਾਲ ਜੀ।
ਧੰਨਵਾਦ ਜੀ, ਧੰਨਵਾਦ।
ਪ੍ਰਵੀਨ ਜੀ, ਰਾਜ ਰਾਣੀ ਜੀ।
ਚਲੋ, ਹੋਰ ਕਿਸੇ ਨੇ? ਤੁਸੀਂ?
ਤੋ ਸਾਡੇ ਕੋਲ ਹੁਸ਼ਿਆਰਪੁਰ ਤੋਂ ਵੀ ਆਏ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਸੂਬਾ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਜੀ, ਉਹ ਆਪਣਾ ਵਿਚਾਰ ਤੇ ਦਿਸ਼ਾ ਨਿਰਦੇਸ਼ ਕਰਨ ਤੁਹਾਡੇ ਨਾਲ। ਸੁਰਿੰਦਰ ਸਿੰਘ ਕੈਰੋਂ ਜੀ, ਸੂਬਾ ਪ੍ਰਧਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੀਟਿੰਗ ਹੈ ਅਸੀਂ ਇੱਥੇ ਬੁਲਾਈ ਹੈ, ਉਹਦੇ ਵਿੱਚ ਸਾਡੇ ਸਾਰੇ ਮੈਂਬਰ ਸਾਹਿਬਾਨ ਆਏ ਹਨ। ਮੈਂ ਉਹਨਾਂ ਦਾ ਬਹੁਤ ਬਹੁਤ ਸਤਿ ਸ੍ਰੀ ਅਕਾਲ ਵੀ ਬੁਲਾਉਣਾ ਤੇ ਸਾਰਿਆਂ ਨੂੰ ਜੀ ਆਇਆਂ ਵੀ ਕਹਿਣਾ ਕਿ ਅਸੀਂ ਇਹ ਸਾਡੀ ਜਿਹੜੀ ਟੀਮ ਹੈ, ਸਮੁੱਚੀ ਟੀਮ ਨੇ 3 ਸਾਲ ਪੰਜਾਬ ਦੇ ਵਿੱਚ ਕੰਮ ਕੀਤਾ।
ਪੰਜਾਬ ਦੇ ਵਿੱਚ ਅਸੀਂ ਵਧੀਆ ਤਰੀਕੇ ਨਾਲ ਜਿਹੜਾ ਕੰਮ ਕੀਤਾ ਹੈ, ਉਹਦੇ ਨਾਲ ਹੀ ਸਾਨੂੰ ਅੱਜ ਦਿੱਲੀ ਦੇ ਸਟੇਟ ਦੇ ਵਿੱਚ, ਭਾਰਤ ਵਿੱਚ ਸਾਨੂੰ ਜਿਹੜਾ ਹੈ ਨੀਤੀ ਆਯੋਗ ਵਾਲਿਆਂ ਨੇ ਆਪਣਾ ਜਿਹੜਾ ਸਰਟੀਫਿਕੇਟ ਸਾਨੂੰ ਦਿੱਤਾ ਹੈ। ਸਾਡੀ ਜਿਹੜੀ ਇਹ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਹੈ, ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਜਿਹੜੀ ਹੈਗੀ ਹੈ, ਉਹਦਾ ਸਰਟੀਫਿਕੇਟ ਸਾਨੂੰ ਦਿੱਲੀ ਤੋਂ ਮਿਲ ਚੁੱਕਾ ਹੈ। ਥੋੜ੍ਹੇ ਦਿਨਾਂ ਦੇ ਵਿੱਚ ਹੀ ਜਿਹੜੀ ਇਹ ਸਾਡੀ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਹੈ, ਸਰਕਟ ਹਾਊਸ ਦੇ ਵਿੱਚ ਜਿਹੜੇ ਸਾਡੇ ਸਾਰੇ ਵੀਰ ਇੱਥੇ ਆਏ ਹਨ, ਉਹਨਾਂ ਨੇ ਇੱਕ ਨੈਸ਼ਨਲ ਪ੍ਰੈਜ਼ੀਡੈਂਟ ਦੀ ਜਿਹੜੀ ਚੋਣ ਹੈ, ਜਨਰਲ ਸੈਕਟਰੀ, ਵਾਈਸ ਪ੍ਰਧਾਨ, ਸੈਕਟਰੀ ਔਰ ਮੈਂਬਰ ਸਾਹਿਬਾਨ ਸਾਰੇ ਵੱਡੀ ਪੱਧਰ ਤੇ ਜਿਹੜਾ ਸਾਡਾ ਯੂਥ ਹੈ, ਦਿਹਾਤੀ ਹੈ, ਦਿਹਾਤੀ ਦੇ ਪ੍ਰਧਾਨ ਜੀ ਬੈਠੇ ਹਨ। ਮੈਂ ਸਾਰਿਆਂ ਦਾ ਨਾਂ ਲਵਾਂਗਾ ਤੇ ਲੰਮੀ ਚੌੜੀ ਲਿਸਟ ਬਣ ਜਾਣੀ। ਇਸ ਕਰਕੇ ਸਾਰਿਆਂ ਨੂੰ ਅਸੀਂ ਉਸ ਦਿਨ ਸਰਕਟ ਹਾਊਸ ਦੇ ਵਿੱਚ ਹੀ ਪ੍ਰੈਜ਼ੀਡੈਂਟ ਵੀ ਚੁਣਨੇ ਹਨ, ਪੰਜਾਬ ਦੀ ਬਾਡੀ ਵੀ ਚੁਣਨੀ ਹੈ, ਜਿਸ 'ਚ ਨੈਸ਼ਨਲ ਬਾਡੀ ਵੀ ਚੁਣਨੀ ਹੈ। ਮੈਂ ਇਕੱਲਾ ਇਸ ਪਾਰਟੀ ਦੇ ਵਿੱਚ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਦੇ ਵਿੱਚ ਕੰਮ ਨਹੀਂ ਕਰ ਸਕਦਾ ਕਿ ਜਿਹੜੀ ਇੱਕ ਬਾਂਹ ਨਹੀਂ, ਦੋ ਬਾਹਾਂ ਹੋਣ ਤਾਂ ਫਿਰ ਹੀ ਆਪਾਂ ਚੱਲ ਸਕਦੇ ਹਾਂ। ਇਹਦੇ ਵਿੱਚ ਸਾਰਿਆਂ ਵੀਰਾਂ ਨੇ 3 ਸਾਲ ਬਹੁਤ ਵੱਡਾ ਸਾਥ ਦਿੱਤਾ ਕਿ ਪੈਰਾਂ ਜਿੱਦਾਂ ਵੀ ਆਪਾਂ ਚੱਲੇ ਹਾਂ, ਲੋੜਵੰਦ ਪਰਿਵਾਰਾਂ ਦੀ ਅਸੀਂ ਸੇਵਾ ਵੀ ਕੀਤੀ। ਇਹਨਾਂ ਨੇ ਨਾਲ ਦੋ ਦਾਨ ਪੁੰਨ ਸਾਨੂੰ ਨਾਲ ਹੋ ਕੇ ਦਿੰਦੇ ਹਨ। ਅਸੀਂ ਸਾਰਿਆਂ ਨੂੰ ਇੱਥੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੀ ਦਿੰਦੇ ਹਾਂ। ਮੈਡੀਕਲ ਜਿਹੜਾ ਕੈਂਪ ਹੈ, ਉਹਦੇ ਵਿੱਚ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਹਨ। ਕੋਈ ਬੱਚੇ ਸਾਡੇ ਫੀਸ ਤੋਂ ਕਮਜ਼ੋਰ ਹੁੰਦੇ ਹਨ, ਉਹਨਾਂ ਨੂੰ ਸਾਡੀ ਸੰਸਥਾ ਪੈਸੇ ਵੀ ਮੁਹੱਈਆ ਕਰਾਉਂਦੀ ਹੈ। ਕਿ ਇਹ ਜਿਹੜੀ ਸੰਸਥਾ ਹੈ, ਇਹ ਸਾਰਿਆਂ ਨੇ ਰਲ ਮਿਲ ਕੇ ਚਲਾਉਣੀ ਹੈ। ਮੈਂ ਇਕੱਲਾ ਨਹੀਂ ਚਲਾ ਸਕਦਾ ਕਿ ਜੇ ਨਾਲ ਮੇਰੇ ਵੀਰ ਭੈਣਾਂ ਮੇਰੀਆਂ ਖੜ੍ਹੀਆਂ ਹਨ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਥੋੜ੍ਹੇ ਸਮੇਂ ਦੇ ਵਿੱਚ ਦਿਹਾਤੀ ਤੋਂ ਅਸੀਂ ਡਾਕਟਰ ਜੀ ਸਾਡੇ ਰਾਜ ਕੁਮਾਰ ਜੀ, ਉਹਨਾਂ ਨੂੰ ਅਸੀਂ ਦਿਹਾਤ ਦਾ ਅਹੁਦਾ ਦੇਣਾ ਹੈ ਔਰ ਸਾਹਿਲ ਆਪਣੇ ਸ਼ਰਮਾ ਜੀ, ਸਾਡੇ ਸੇਠੀ ਜੀ ਬੈਠੇ ਹਨ, ਉਹਨਾਂ ਨੂੰ ਵੀ ਅਸੀਂ ਜ਼ਿੰਮੇਵਾਰੀ ਇੱਕ ਦੇਣ ਜਾ ਰਹੇ ਹਾਂ। ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਆਪਣਾ ਜਿਹੜਾ ਕੋਈ ਵੀ ਮੈਂਬਰ ਜੋੜਨਾ ਹੈ, ਉਹ ਪੀਸੀਐਸ ਆਪਣੇ ਪੰਜਾਬ ਪੁਲਿਸ ਕੋਲੋਂ ਲੈ ਕੇ ਸਰਟੀਫਿਕੇਟ, ਦੋ ਫੋਟੋਆਂ, ਆਧਾਰ ਕਾਰਡ ਔਰ ਪੈਨ ਕਾਰਡ, ਉਹਦਾ ਫਾਰਮ ਭਰਿਆ ਜਾਣਾ ਹੈ। ਪੱਕੇ ਤੌਰ ਤੇ ਅਸੀਂ ਇਹ ਜਿਹੜੀ ਸਾਡੀ ਬਾਡੀ ਤਿਆਰ ਹੋਣੀ ਹੈ, ਉਹਦੇ ਨਾਲ ਸਾਰਾ ਕੁਝ ਲਾ ਕੇ ਫਿਰ ਅਸੀਂ ਭੇਜਣਾ ਹੈ ਦਿੱਲੀ ਸਟੇਟ ਨੂੰ। ਇਸ ਕਰਕੇ ਸਾਰਿਆਂ ਨੂੰ ਬਾਬੂ ਜੋਗਿੰਦਰਪਾਲ ਜੀ ਨੇ, ਜਸਪਾਲ ਸਫਰੀ ਜੀ ਨੇ, ਸਾਰੇ ਇੱਥੇ ਡਾਕਟਰ ਪ੍ਰਵੀਨ ਜੀ ਸਾਡੇ ਤੋਂ ਹੁਸ਼ਿਆਰਪੁਰ ਤੋਂ ਆਏ ਹਨ, ਬਲਵੀਰ ਜੀ ਔਰ ਰਾਜ ਕੁਮਾਰ ਅਰੋੜਾ ਜੀ ਔਰ ਮਹਿੰਦਰਪਾਲ ਜੀ, ਮੰਗਲ ਜੀ, ਮੈਡਮ ਰਾਜ ਰਾਣੀ ਜੀ, ਮੈਡਮ ਆਪਣੇ ਸਤਪਾਲ ਕੌਰ ਜੀ, ਮੈਡਮ ਪ੍ਰਵੀਨ ਕੌਰ ਜੀ, ਸਾਨੂੰ ਸਾਰਿਆਂ ਨੇ ਆਪਣੇ ਗੁਰਮੀਤ ਜੀ ਬੈਠੇ ਹਨ, ਸਾਡੇ ਸੈਕਟਰੀ। ਮੈਂ ਇੱਕ ਇਹੋ ਗੱਲ ਕਹਾਂਗਾ ਕਿ ਅੱਜ ਇਮਾਨਦਾਰੀ ਅਤੇ ਸੱਚੇ ਦਿਲ ਨਾਲ ਆਪਾਂ ਸੰਸਥਾ ਦੇ ਨਾਲ ਜੁੜੀਏ, ਵੱਧ ਤੋਂ ਵੱਧ ਅਸੀਂ ਜਿਹੜਾ ਮੈਂਬਰ ਹੈ ਇਹਨੂੰ ਨਾਲ ਜੋੜੀਏ ਕਿ ਜਿਹੜੀ ਸੰਸਥਾ ਆ ਅੱਗੇ ਪੰਜਾਬ ਵਿੱਚ ਚਲਾਉਂਦੇ ਸੀ, ਅੱਜ ਸਾਨੂੰ ਗੌਰਮੈਂਟ ਨੇ 26 ਸਟੇਟਾਂ ਦਿੱਤੀਆਂ। 26 ਸਟੇਟਾਂ ਦੀ ਸਾਡੇ ਕੋਲ ਵੀ ਲਿਸਟ ਵੀ ਆ ਚੁੱਕੀ ਹੈ। ਅਸੀਂ 26 ਸਟੇਟਾਂ ਔਰ ਪੰਜਾਬ ਦੇ ਵਿੱਚ ਜਿੱਥੇ ਕੋਈ ਐਮਪੀ ਹੈ ਉਹਦੇ ਥੱਲੇ ਜਾਂ ਐਮਐਲਏ ਜਾਂ ਹੁਸ਼ਿਆਰਪੁਰ ਏਰੀਆ ਜੋ ਵੀ ਪੰਜਾਬ ਦਾ ਬਣਦਾ ਹੈ, ਉਹ ਇਕੱਲੇ ਇਕੱਲੇ ਦੀ ਅਸੀਂ ਡਿਊਟੀਆਂ ਲਾ ਕੇ ਹਰ ਇੱਕ ਮੈਂਬਰ ਜਾਂ ਪ੍ਰਧਾਨ ਜਾਂ ਜਨਰਲ ਸੈਕਟਰੀ ਅਸੀਂ ਸਾਰਿਆਂ ਨੂੰ ਅਹੁਦੇਦਾਰੀਆਂ ਦੇਣੀਆਂ। ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਹ ਆਪਾਂ ਜਿੱਥੇ ਵੀ ਕੋਈ ਕੰਮ ਨਹੀਂ ਹੁੰਦਾ ਜਾਂ ਕੋਈ ਅਫਸਰ ਕੰਮ ਨਹੀਂ ਕਰਦਾ, ਉਹਨੂੰ ਫੋਨ ਕਰਕੇ ਤੁਸੀਂ ਇੱਕ ਵਾਰੀ, ਦੋ ਵਾਰੀ ਕਹੋ, ਜੇ ਨਹੀਂ ਹੁੰਦਾ ਮੈਨੂੰ ਦੱਸੋ, ਸਾਡੇ ਵਾਈਸ ਪ੍ਰਧਾਨ ਨੂੰ ਦੱਸੋ, ਜਨਰਲ ਸੈਕਟਰੀ ਨੂੰ ਦੱਸੋ, ਅਸੀਂ ਖੁਦ ਕਰਾ ਕੇ ਦੇਵਾਂਗੇ। ਇੱਕਦਮ ਤੁਸੀਂ ਕਾਹਲੇ ਨਹੀਂ ਪੈਣਾ ਇਸ ਕੰਮ ਦੇ ਵਿੱਚ। ਤੁਹਾਡਾ ਕੰਮ ਨਾ ਹੋਵੇ, ਅਸੀਂ ਬੈਠੇ ਹਾਂ। ਇਹ ਨਹੀਂ ਆਪ ਹੀ ਰਿਸ਼ਵਤ ਦੇ ਕੇ ਕੰਮ ਕਰਾਈਏ, ਉਹਨੂੰ ਐਂਟੀ ਕ੍ਰਾਈਮ, ਐਂਟੀ ਕਰਪਸ਼ਨ ਨਹੀਂ ਕਹਿੰਦੇ। ਕੰਮ ਸਾਰੇ ਹੁੰਦੇ ਆ, ਲੋਕਾਂ ਦਾ ਵੀ ਕੰਮ ਕਰਾਓ, ਆਪ ਵੀ ਕਰੋ। ਵਧੀਆ ਤਰੀਕੇ ਨਾਲ ਜਿਹੜਾ ਇਹ ਕੰਮ ਹੈ, ਇਹ ਸਾਨੂੰ ਐਂਟੀ ਕ੍ਰਾਈਮ, ਐਂਟੀ ਕਰਪਸ਼ਨ ਨੂੰ ਕਰਨਾ ਚਾਹੀਦਾ ਹੈ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਰੇ ਵੀਰਾਂ ਦਾ, ਸਾਰੇ ਜਿਹੜੇ ਸਾਡੇ ਅਹੁਦੇਦਾਰ ਸਾਹਿਬਾਨ ਪਹੁੰਚੇ ਹਨ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੇ ਟਾਈਮ ਹੈ, ਜਿਸ ਟਾਈਮ ਵੀ ਮੀਟਿੰਗ ਦਾ ਟਾਈਮ ਹੁੰਦਾ, ਉਸ ਟਾਈਮ ਸਾਰਿਆਂ ਨੂੰ ਟਾਈਮ ਸਿਰ ਪਹੁੰਚੀਏ, ਫਿਰ ਹੀ ਮੀਟਿੰਗ ਦਾ ਫਾਇਦਾ ਉਹਦੇ ਵਿੱਚ ਆਪਾਂ ਸਮਝ ਸਕੀਏ। ਔਰ ਆਪਾਂ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਮੀਟਿੰਗ ਹੈ ਸਾਡੀ ਸਿਰੇ ਚੜ੍ਹੀ ਹੈ। ਮੈਂ ਸਾਰਿਆਂ ਦਾ ਫਿਰ ਤੋਂ ਦੁਬਾਰਾ
ਸਾਹਿਬ, ਨਵੀਆਂ ਨਿਯੁਕਤੀਆਂ ਵੀ ਕੀਤੀਆਂ ਜਾਣਗੀਆਂ ਤੁਹਾਡੇ ਵੱਲੋਂ?
ਸਾਡੇ ਵੱਲੋਂ ਨਵੀਆਂ ਨਿਯੁਕਤੀਆਂ, ਅਸੀਂ ਕੋਈ ਟਾਈਮ ਹੈ, ਕੋਈ ਅਫਸਰਾਂ ਕੋਲ ਅਸੀਂ ਟਾਈਮ ਲੈਣਾ ਹੈ, ਮੈਂ ਨਾਂ ਨਹੀਂ ਲੈਂਦਾ, ਜਿਹੜੇ ਵੱਡੇ ਅਫਸਰ ਹੈ ਸਾਡੇ, ਉਹਨਾਂ ਕੋਲ ਟਾਈਮ ਲੈ ਕੇ ਅਸੀਂ ਸਰਕਟ ਹਾਊਸ ਬੁੱਕ ਕਰਾ ਰਹੇ ਹਾਂ। ਉਹਦੇ ਵਿੱਚ ਹੀ ਨਿਯੁਕਤੀਆਂ ਪੱਤਰ ਅਸੀਂ ਸਾਰਿਆਂ ਨੂੰ ਦੇਣੀਆਂ ਆ। ਉਹਦੇ ਵਿੱਚ ਹੀ ਸਾਰਿਆਂ ਦਾ ਅਸੀਂ ਜੋ ਵੀ ਹੈ, ਮਤਲਬ ਮੈਂਬਰ ਹੈ, ਲੇਡੀਜ਼ ਹੈ, ਜੋ ਵੀ ਕੰਮ ਕਰਨਾ ਚਾਹੇਗਾ, ਉਹਨੂੰ ਨਿਯੁਕਤੀ ਪੱਤਰ ਦੇ ਕੇ ਉਹਦੀ ਫੋਟੋ ਦਿੱਲੀ ਸਟੇਟ ਨੂੰ ਅਸੀਂ ਭੇਜਣੀ ਆ। ਅਸੀਂ ਪਹਿਲਾਂ 21 ਮੈਂਬਰੀ ਜਾਂ 11 ਮੈਂਬਰੀ ਕਮੇਟੀ ਨਿਯੁਕਤ ਕਰਾਂਗੇ। ਪੰਜਾਬ ਦੀ ਵੀ ਭੇਜਣੀ ਹੈ, ਭਾਰਤ ਦੀ ਵੀ ਭੇਜਣੀ ਹੈ। ਜੋ ਵੀ ਵੀਰ ਇਸ ਵਿੱਚ ਕੰਮ ਕਰਨਾ ਚਾਹੁੰਦਾ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਿਹੜੇ ਜਿਹੜੇ ਤੁਸੀਂ ਕਾਰਜ ਕਰਦੇ ਹੋ, ਇਸ ਤੋਂ ਬਗੈਰ ਵੀ ਅੱਗੋਂ ਕੋਈ ਕਾਰਜ ਕੀਤੇ ਆ ਜਿਹੜਾ ਤੁਹਾਨੂੰ ਅਹੁਦਾ ਮਿਲ ਚੁੱਕਾ ਹੈ?
ਅਸੀਂ ਕਾਰਜ ਕੀਤੇ ਆ ਤੇ ਸਾਨੂੰ ਵੱਡਾ ਅਹੁਦਾ ਮਿਲਿਆ ਹੈ। ਇਹਦੇ ਵਿੱਚ ਇਹ ਜਿਹੜੀ ਹੈਗੀ ਹੈ ਨੀਤੀ ਆਯੋਗ ਦੇ ਵਿੱਚ, ਇਹ ਮੋਦੀ ਜੀ ਨੇ ਬਣਾਈ ਹੈ ਸੈਂਟਰ ਦੇ ਵਿੱਚੋਂ। ਇਹਦੇ ਵਿੱਚ ਸੈਂਟਰ ਦੇ ਵਿੱਚ ਬਹੁਤ ਵੱਡੇ ਮੰਤਰੀ, ਇਹਦੇ ਵਿੱਚ 3 ਲੱਖ ਪਤਾ ਨਹੀਂ ਕਿੰਨਾ 35 ਬੰਦਾ ਇਹਦੇ ਵਿੱਚ ਕੰਮ ਕਰ ਰਿਹਾ। ਉਹਦੇ ਵਿੱਚ ਸਾਨੂੰ ਨੀਤੀ ਆਯੋਗ ਦੇ ਵਿੱਚ ਸਾਡਾ ਇਹ ਨਾਮ ਮਿਲਿਆ। 3 ਸਾਲ ਤੋਂ 3,35,000 ਬੰਦਾ ਇਹ 'ਚ ਕੰਮ ਕਰਦਾ ਹੈ।
3,35,000।
ਉਹਦੇ ਵਿੱਚ ਸਾਨੂੰ ਉਹਦਾ ਨਾਂ ਮਿਲਣਾ ਬਹੁਤ ਔਖਾ ਸੀ, ਪਰ ਚਲੋ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੇ ਓਟ ਆਸਰਾ ਲੈ ਕੇ ਅਰਦਾਸ ਕੀਤੀ ਸੀਗੀ ਕਿ ਸੱਚੇ ਪਾਤਸ਼ਾਹ ਹੁਣ ਤੂੰ ਦੇਖੀ ਜਾ, ਮਹਾਰਾਜ ਨੇ ਸਾਡਾ ਇਹਦੇ ਵਿੱਚ ਬਹੁਤ ਵੱਡਾ ਨਾਂ ਨਿਯੁਕਤ ਕੀਤਾ ਹੈ।
ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਮਾੜਾ ਜਿਹਾ ਦੱਸ ਸਕਦੇ ਹੋ ਕਿੱਥੇ ਮਿਲ ਸਕਦੇ ਆ?
ਅਸੀਂ ਲੰਮਾ ਪਿੰਡ ਚੌਂਕ, ਗੁਰੂ ਨਾਨਕ ਮਾਰਕੀਟ ਸਾਡਾ ਦਫ਼ਤਰ ਹੈ। ਜੇ ਕਿਸੇ ਵੀਰ ਨੇ ਸਾਡੇ ਨਾਲ ਮੈਂਬਰ ਬਣਨਾ ਹੈ, ਜੁੜਨਾ ਹੈ, ਸਾਡਾ ਨੰਬਰ ਹੈਗਾ ਹੈ 9872320718।
ਠੀਕ।
ਬੈਠੋ।
ਧੰਨਵਾਦ ਕਰਦਾ।
ਫੋਟੋ ਬਾਹਰ ਕਰਾਈਏ।
ਧੰਨਵਾਦ।
ਹਾਈ, ਆਓ ਜੀ।
ਇੱਕ ਮਿੰਟ, ਇੱਕ ਮਿੰਟ, ਕਰਨਾ ਨਾ।
ਲਓ ਜੀ, ਮੈਂ ਜਿਹੜੇ ਸੱਜਣ ਇਸ ਮੀਟਿੰਗ ਵਿੱਚ ਆਏ ਨੇ ਸਾਡੇ ਇੱਕ ਸੁਨੇਹੇ ਤੇ, ਮੈਂ ਉਹਨਾਂ ਦਿਲ ਦੀਆਂ ਗਹਿਰਾਈਆਂ ਨਾਲ ਉਹਨਾਂ ਦਾ ਧੰਨਵਾਦ ਕਰਦਾ ਵਾਂ, ਕਿਉਂਕਿ ਗੱਲ ਹੈ ਵੀ ਜਦੋਂ ਜਨਰਲ ਸੈਕਟਰੀ ਨੂੰ ਹੁੰਦਾ ਵੀ ਧੰਨਵਾਦ ਨਾ ਕੀਤਾ ਜਾਵੇ ਤੇ ਫਿਰ ਉਹਦੇ ਵਿੱਚ, ਔਰ ਇਹ ਜਿਹੜੀ ਧੰਨਵਾਦ ਅਸੀਂ ਮੈਂ ਕਰ ਰਿਹਾ ਹੁੰਦਾ ਉਹਨਾਂ ਦਾ, ਉਹ ਜਿੰਨੇ ਵੀ ਮੈਂਬਰ ਸਾਡੇ ਕੋਲ ਆਏ ਨੇ, ਮੈਂ ਉਹਨੇ ਇੱਕ ਜ਼ਰੂਰ ਗੱਲ ਤੇ ਮੈਂ ਕਹਿ ਰਿਹਾ ਕਿ PCC ਜ਼ਰੂਰ ਜਿਹੜੀ ਹੈ, ਜਿਹੜੀ ਸਾਨੂੰ PCC ਜਿਹੜੀ ਹੈ, ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਉਹ ਨਾਲ ਜ਼ਰੂਰ ਦੇਣ, ਕਿਉਂਕਿ ਪੱਕੀ ਜਿਹੜੀ ਪੁਲਿਸ ਰਿਪੋਰਟ ਹੈ, ਇਹ ਜਾਣੀ ਉੱਥੇ, ਉਹਦੇ ਬਾਅਦ ਹਰ ਸਾਲ ਸਾਨੂੰ ਰਿਪੋਰਟ ਉੱਥੇ ਭੇਜਿਆ ਪੈਣ ਕਰਨੀ ਵੀ ਆਪ ਦੇ ਰਹੇ ਹਾਂ ਅਸੀਂ। ਤੇ ਜਿਹੜਾ ਵੀ ਕੰਮ ਕਰਨਾ ਉਹਦਾ ਇੱਕ ਆਪਣਾ, ਦੇਖੋ, ਜਿਹੜਾ ਵੀ ਡਿਊਟੀ ਤੇ ਜਿਹੜਾ ਕੋਈ ਵਾਈਸ ਪ੍ਰਧਾਨ ਹੈ ਜਾਂ ਕੋਈ ਮਤਲਬ ਬਲਾਕ ਦਾ ਪ੍ਰਧਾਨ ਹੈ ਜਾਂ ਦਿਹਾਤੀ ਦਾ ਜਾਂ ਸ਼ਹਿਰੀ ਦਾ, ਉਹ ਆਪਣੇ ਆਪਣੇ ਰਜਿਸਟਰ ਮੇਨਟੇਨ ਜ਼ਰੂਰ ਕਰਨ, ਤਾਂ ਕਿ ਸਾਡੀ ਮੀਟਿੰਗ ਜਦੋਂ ਵੀ ਹੋਵੇ ਉਹ ਆਪਣੇ ਰਜਿਸਟਰ ਲੈ ਕੇ ਆਉਣ, ਉੱਥੇ ਚੈੱਕ ਕਰਨ। ਤਾਂ ਮੈਂ ਇੱਕ ਵਾਰੀ ਫੇਰ ਉਹਨਾਂ ਦਾ ਧੰਨਵਾਦ ਕਰਦਾ ਵਾਂ। ਜੈ ਹਿੰਦ, ਜੈ ਭਾਰਤ।
ਇੱਥੇ ਸ਼ਾਮਿਲ ਹੋਇਆ ਫਿਰ।